ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸ਼ਬਦ ਗੁਰੂ ਹੈ, ਦਸਮ ਪਾਤਸ਼ਾਹ ਇਹ ਗੱਲ ਕਹਿ ਗਏ ਸੀ, ਕਹਿੰਦੇ ਫਿਰ ਸ਼ਬਦ ਗੁਰੂ ਦੀ ਬੇਅਦਬੀ ਹੋ ਸਕਦੀ ਹੈ?
ਦੇਖੋ, ਸ਼ਬਦ ਗੁਰੂ ਦੀ ਬੇਅਦਬੀ ਤਾਂ ਨਹੀਂ ਹੋ ਸਕਦੀ, ਲੇਕਿਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਸਕਦੀ ਹੈ। ਗੁਰੂ ਗ੍ਰੰਥ ਸਾਹਿਬ ਬਾਰੇ ਗੁਰੂ ਮਹਾਰਾਜ ਇਹ ਵੀ ਕਹਿ ਗਏ ਕਿ ਗੁਰੂ ਮਾਨਿਓ ਗ੍ਰੰਥ ਕਿ ਇਸ ਗ੍ਰੰਥ ਨੂੰ ਤੁਸੀਂ ਆਪਣਾ ਗੁਰੂ ਮੰਨਣਾ, ਪ੍ਰਗਟ ਗੁਰਾਂ ਕੀ ਦੇਹ ਵੀ ਉਹਨਾਂ ਨੇ ਕਿਹਾ, ਖਾਲੀ ਸ਼ਬਦ ਗੁਰੂ ਹੀ ਨਹੀਂ ਕਿਹਾ, ਹੋਰ ਵੀ ਬਹੁਤ ਕੁਝ ਕਹੀਆਂ।
ਜੀ, ਜੀ।
ਉਹਦੇ ਚੋਂ ਆਪਾਂ ਸਾਰੇ ਦੇ ਵਿੱਚੋਂ ਇੱਕ ਚੀਜ਼ ਚੱਕ ਕੇ ਨਹੀਂ ਕਹਿ ਸਕਦੇ। ਬਾਕੀ ਦੇ ਤਾਂ ਆਪਣੀ ਆਪਣੀ ਸ਼ਰਧਾ ਹੈ, ਮਾਨੋ ਤਾਂ ਗੰਗਾ ਮਈਆ, ਨਾ ਮਾਨੋ ਤਾਂ ਬਹਿਤਾ ਪਾਣੀ।
ਦੂਜਾ ਸਵਾਲ ਅਮਰਿੰਦਰ ਸਿੰਘ ਜੀ ਨੇ ਕੀਤਾ ਕਿ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਗਟ ਗੁਰਾਂ ਕੀ ਦੇਹ ਕਹਿਣਾ ਦਰੁਸਤ ਹੈ? ਉਹ ਗੁਰਾਂ ਦੀ ਦੇਹ ਕਿੱਥੋਂ ਹੋ ਗਈ?
ਤੁਹਾਡਾ ਗੁਰੂ ਹੈ ਗੁਰੂ ਗ੍ਰੰਥ ਸਾਹਿਬ ਹੈਗਾ, ਤੇ ਫਿਰ ਉਹ ਪ੍ਰਗਟ ਗੁਰਾਂ ਕੀ ਦੇਹ ਹੀ ਆ, ਉਹਦੇ ਵਿੱਚੋਂ ਹੀ ਤੁਸੀਂ ਗੁਰੂ ਦੀ ਮੱਤ ਪ੍ਰਗਟ ਕਰਨੀ ਆ। ਉਸ ਨੂੰ ਪੜ੍ਹੋਗੇ, ਉਸ ਦਾ ਅਧਿਐਨ ਕਰੋਗੇ ਤੇ ਗੁਰੂ ਦੀ ਮੱਤ ਜਿਹੜੀ ਆ ਉਹ ਪ੍ਰਗਟ ਹੋਏਗੀ। ਤੇ ਉਸ ਨੂੰ ਤੁਸੀਂ ਹੁਣ ਜਿਵੇਂ ਮਰਜ਼ੀ ਉਹਦੀ ਗ੍ਰਾਮਰ ਕਰੀ ਜਾਓ ਉੱਪਰ ਥੱਲੇ ਕਿ ਜੀ ਇਹ ਪ੍ਰਗਟ ਗੁਰਾਂ ਕੀ ਦੇਹ ਨਹੀਂ ਹੋ ਸਕਦੀ, ਉਹਦਾ ਭਾਵ ਸਮਝਣ ਦੀ ਲੋੜ ਹੈ।
ਕਿ ਅਮਰਿੰਦਰ ਸਿੰਘ ਜੀ, ਕਿ ਗੁਰਬਾਣੀ ਦੇ ਜਿਹੜੇ ਪੇਜ ਸੀਗੇ, ਕਿਉਂਕਿ ਹੋਲੀ ਬੁੱਕ ਹੈ, ਧਾਰਮਿਕ ਗ੍ਰੰਥ ਹੈ, ਉਹਦੇ ਪੇਜ ਹੈ, ਉਹ ਪੰਨੇ ਹੈ, ਕਹਿੰਦੇ ਉਹ ਅੰਗ ਕਦੋਂ ਤੇ ਕਿਸ ਨੇ ਬਣਾਤੇ?
ਸ਼ਰਧਾ ਹੈ, ਹੁਣ ਮਾਲੀ ਸਾਹਿਬ ਨੂੰ ਨਹੀਂ ਸ਼ਰਧਾ ਤੇ ਵਰਕਾ ਕਹਿ ਦੇਣ ਉਹਨੂੰ, ਪੇਜ ਵੀ ਨਾ ਕਹਿਣ, ਪੰਨਾ ਕਹਿ ਦਿਓ ਉਹਨੂੰ, ਆਪਣੀ ਡਾਇਰੀ ਦਾ ਪੰਨਾ ਸਮਝ ਲੈਣ ਉਹ।
ਪੰਨਾ ਕਹਿ ਦਿਓ, ਕਹਿੰਦੇ ਉਹ ਲਾਈਨਾਂ ਲਿਖੀਆਂ ਹੋਈਆਂ, ਕਹਿੰਦੇ ਉਹ ਤੁਕਾਂ ਬਣ ਗਈਆਂ, ਉਹ ਪੰਕਤੀਆਂ ਬਣ ਗਈਆਂ।
ਜਿਨ੍ਹਾਂ ਨੇ ਨਹੀਂ ਪੜ੍ਹਨੀਆਂ ਉਹਨਾਂ ਲਈ ਲਾਈਨਾਂ ਹੀ ਹੈ।
ਸੋ ਸੋਸ਼ਲ ਮੀਡੀਆ ਤੇ ਅੱਜ ਇੱਕ ਪੋਸਟ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਮਾਲਵਿੰਦਰ ਸਿੰਘ ਮਾਲੀ ਇੱਕ ਚਰਚਿਤ ਚਿਹਰਾ ਸੋਸ਼ਲ ਮੀਡੀਆ ਤੇ, ਤੇ ਅਕਸਰ ਪੰਜਾਬ ਦੇ ਹਰ ਵਿਸ਼ੇ ਤੇ ਜਾਂ ਕੌਮੀ ਪੱਧਰ ਦੇ ਮਸਲਿਆਂ ਤੇ ਵੀ ਆਪਣੀ ਰਾਏ ਜਿਹੜਾ ਰੱਖਦੇ ਰਹਿੰਦੇ ਨੇ। ਹਾਲਾਂਕਿ ਨਕਸਲਵਾਦ ਦੇ ਉਹ ਹਮੇਸ਼ਾ ਹਾਮੀ ਰਹੇ ਨੇ, ਸਿੱਖਿਆ ਵਿਭਾਗ ਚੋਂ ਸੇਵਾ ਮੁਕਤ ਨੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਾਲ ਜੁੜੇ ਤਿੰਨ ਸਵਾਲ ਉਹਨਾਂ ਨੇ ਚੁੱਕੇ ਨੇ। ਸੋ ਉਹਨਾਂ ਸਵਾਲਾਂ ਦੇ ਜਵਾਬ ਅਸੀਂ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਚੰਡੀਗੜ੍ਹ ਤੋਂ ਐਸਜੀਪੀਸੀ ਮੈਂਬਰ ਰਹੇ ਅਮਰਿੰਦਰ ਸਿੰਘ ਹੁਣੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਰਦਾਰ ਅਮਰਿੰਦਰ ਸਿੰਘ ਜੀ, ਮਾਲੀ ਉਹਨਾਂ ਦੇ ਸਵਾਲ ਜਿਹੜੇ ਨੇ ਉਹ ਮੈਂ ਤੁਹਾਨੂੰ ਦੱਸਦਾ ਇੱਕ ਬਾਏ ਇੱਕ ਤੇ ਜਵਾਬ ਆਪਾਂ ਲੈਣ ਦੀ ਕੋਸ਼ਿਸ਼ ਕਰਾਂਗੇ।
ਇੱਕ ਇੱਕ ਕਰਕੇ ਕਰੀਏ।
ਬਿਲਕੁਲ ਜੀ। ਸੋ ਸਭ ਤੋਂ ਪਹਿਲਾਂ ਜਿਹੜਾ ਉਹਨਾਂ ਨੇ ਸਵਾਲ ਚੱਕਿਆ ਹੈ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸ਼ਬਦ ਗੁਰੂ ਹੈ, ਦਸਮ ਪਾਤਸ਼ਾਹ ਇਹ ਗੱਲ ਕਹਿ ਗਏ ਸੀ, ਕਹਿੰਦੇ ਫਿਰ ਸ਼ਬਦ ਗੁਰੂ ਦੀ ਬੇਅਦਬੀ ਹੋ ਸਕਦੀ ਹੈ?
ਦੇਖੋ, ਸ਼ਬਦ ਗੁਰੂ ਦੀ ਬੇਅਦਬੀ ਤਾਂ ਨਹੀਂ ਹੋ ਸਕਦੀ, ਲੇਕਿਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਸਕਦੀ ਹੈ। ਗੁਰੂ ਗ੍ਰੰਥ ਸਾਹਿਬ ਬਾਰੇ ਗੁਰੂ ਮਹਾਰਾਜ ਇਹ ਵੀ ਕਹਿ ਗਏ ਕਿ ਗੁਰੂ ਮਾਨਿਓ ਗ੍ਰੰਥ ਕਿ ਇਸ ਗ੍ਰੰਥ ਨੂੰ ਤੁਸੀਂ ਆਪਣਾ ਗੁਰੂ ਮੰਨਣਾ, ਪ੍ਰਗਟ ਗੁਰਾਂ ਕੀ ਦੇਹ ਵੀ ਉਹਨਾਂ ਨੇ ਕਿਹਾ, ਖਾਲੀ ਸ਼ਬਦ ਗੁਰੂ ਹੀ ਨਹੀਂ ਕਿਹਾ, ਹੋਰ ਵੀ ਬਹੁਤ ਕੁਝ ਕਹੀਆਂ।
ਜੀ, ਜੀ।
ਉਹਦੇ ਚੋਂ ਆਪਾਂ ਸਾਰੇ ਦੇ ਵਿੱਚੋਂ ਇੱਕ ਚੀਜ਼ ਚੱਕ ਕੇ ਨਹੀਂ ਕਹਿ ਸਕਦੇ। ਬਾਕੀ ਦੇ ਤਾਂ ਆਪਣੀ ਆਪਣੀ ਸ਼ਰਧਾ ਹੈ, ਮਾਨੋ ਤਾਂ ਗੰਗਾ ਮਈਆ, ਨਾ ਮਾਨੋ ਤਾਂ ਬਹਿਤਾ ਪਾਣੀ। ਠੀਕ ਹੈ ਨਾ, ਇਹ ਤਾਂ ਸ਼ਰਧਾ ਜਿਨ੍ਹਾਂ ਦੀ, ਲੋਕਾਂ ਦੀ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਨਾ ਪੜ੍ਹਨਾ ਹੈ ਨਾ ਪੜ੍ਹਿਆ ਹੈ, ਔਰ ਉਹ ਕਹਿਣ ਕਿ ਜੀ ਗੁਰੂ ਗ੍ਰੰਥ ਸਾਹਿਬ ਇਹ ਸ਼ਬਦ ਗੁਰੂ ਹੈ ਜੀ, ਇਹ ਪ੍ਰਗਟ ਗੁਰਾਂ ਕੀ ਦੇਹ ਨਹੀਂ ਹੈ ਜੀ, ਇਹ ਅੰਗ ਨਹੀਂ ਹੈ ਜੀ, ਇਹ ਉਹ ਹੈ ਜੀ।
ਪਰ ਉਹ ਹੂੰ ਹੂੰ ਹੂੰ
ਸੋ ਉਹ ਤਾਂ ਜਿੰਨਾ ਮਰਜ਼ੀ ਤੁਸੀਂ ਵਧਾਈ ਜਾਓ, ਅਸਲੀ ਤਾਂ ਮਨੋਰਥ ਇਨਸਾਨੀ ਜਾਮੇ ਦਾ ਆਪਣੀ ਸ਼ੁੱਧੀ ਹੈ।
ਠੀਕ ਹੈ।
ਉਹ ਸ਼ੁੱਧੀ ਹੋਏਗੀ ਪ੍ਰੈਕਟਿਸ ਕਰਨ ਨਾਲ।
ਹੂੰ
ਜਿੰਨਾ ਮਰਜ਼ੀ ਕਹੀ ਜਾਓ ਦਸਵੰਧ ਦੇਣਾ, ਦਸਵੰਧ ਦੇਣਾ, ਜਿਹੜਾ ਦਸਵੰਧ ਦੇਗਾ ਉਹਨੂੰ ਹੀ ਲਾਹਾ ਮਿਲੇਗਾ।
ਹੂੰ
ਬਾਕੀ ਪੜ੍ਹੀ ਜਾਓ ਕਿ ਦਸਵੰਧ ਦੇਣਾ, ਦਸਵੰਧ ਦੇਣਾ, ਉਹਦੇ ਨਾਲ ਗੱਲ ਨਹੀਂ ਬਣਨੀ। ਪ੍ਰੈਕਟੀਕਲੀ ਤੁਸੀਂ ਉਸ ਨੂੰ ਉਤਰਨਾ ਪੈਣਾ ਉਹਦੇ ਵਿੱਚ।
ਬਿਲਕੁਲ। ਦੂਜਾ ਸਵਾਲ ਅਮਰਿੰਦਰ ਸਿੰਘ ਜੀ ਨੇ ਕੀਤਾ ਕਿ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਗਟ ਗੁਰਾਂ ਕੀ ਦੇਹ ਕਹਿਣਾ ਦਰੁਸਤ ਹੈ? ਉਹ ਗੁਰਾਂ ਦੀ ਦੇਹ ਕਿੱਥੋਂ ਹੋ ਗਈ? ਗੁਰੂ ਤਾਂ ਇਨਸਾਨ ਦੇ ਜੂਨ ਚ ਆਏ ਸੀਗੇ।
ਗੁਰਾਂ ਕੀ ਦੇਹ ਜਦੋਂ ਗੁਰੂ ਮਹਾਰਾਜ ਨੇ ਪਰਕਰਮਾ ਕਰਕੇ ਨਾਰੀਅਲ ਭੇਟ ਕਰਕੇ ਹੁਕਮ ਦੇ ਦਿੱਤਾ ਸਿੱਖ ਸੰਗਤਾਂ ਨੂੰ ਕਿ ਹੁਣ ਤੋਂ ਜਿਹੜਾ ਤੁਹਾਡਾ ਗੁਰੂ ਹੈ ਗੁਰੂ ਗ੍ਰੰਥ ਸਾਹਿਬ ਹੈਗਾ, ਤੇ ਫਿਰ ਉਹ ਪ੍ਰਗਟ ਗੁਰਾਂ ਕੀ ਦੇਹ ਹੀ ਆ, ਉਹਦੇ ਵਿੱਚੋਂ ਹੀ ਤੁਸੀਂ ਗੁਰੂ ਦੀ ਮੱਤ ਪ੍ਰਗਟ ਕਰਨੀ ਆ। ਉਸ ਨੂੰ ਪੜ੍ਹੋਗੇ, ਉਸ ਦਾ ਅਧਿਐਨ ਕਰੋਗੇ ਤੇ ਗੁਰੂ ਦੀ ਮੱਤ ਜਿਹੜੀ ਆ ਉਹ ਪ੍ਰਗਟ ਹੋਏਗੀ। ਤੇ ਉਸ ਨੂੰ ਤੁਸੀਂ ਹੁਣ ਜਿਵੇਂ ਮਰਜ਼ੀ ਉਹਦੀ ਗ੍ਰਾਮਰ ਕਰੀ ਜਾਓ ਉੱਪਰ ਥੱਲੇ ਕਿ ਜੀ ਇਹ ਪ੍ਰਗਟ ਗੁਰਾਂ ਕੀ ਦੇਹ ਨਹੀਂ ਹੋ ਸਕਦੀ, ਉਹਦਾ ਭਾਵ ਸਮਝਣ ਦੀ ਲੋੜ ਹੈ।
ਹੂੰ ਬਿਲਕੁਲ ਠੀਕ ਹੈ। ਪਰ ਉਹ ਕਹਿੰਦੇ ਵੀ ਹੋਰ ਧਰਮਾਂ ਦੇ ਵਿੱਚ ਵੀ ਗ੍ਰੰਥ ਹੈਗੇ ਨੇ, ਫਿਰ ਉਹਨਾਂ ਨੂੰ ਆਪਾਂ ਕੀ ਕਹਿ ਸਕਦੇ ਹਾਂ ਫਿਰ? ਕਿਉਂਕਿ ਸਾਡੇ ਵੀ ਗ੍ਰੰਥ ਹੀ ਨੇ।
ਹੋਣਗੇ ਹਰ, ਦੇਖੋ ਹੋਣਗੇ, ਹਰ ਧਰਮ ਦਾ ਆਪਣੀ ਆਪਣੀ ਵਿਧੀ ਵਿਧਾਨ ਹੈਗੀ ਆ। ਉਹਨਾਂ ਦੇ ਤਾਂ ਪੀਰ ਪੈਗੰਬਰ ਵੀ ਹੈਗੇ ਆ।
ਹੂੰ
ਸਾਡਾ ਪੀਰ ਪੈਗੰਬਰ ਕਹਿ ਗਿਆ ਕਿ ਮੇਰੇ ਤੋਂ ਬਾਅਦ ਜਿਹੜਾ ਹੈਗਾ ਗੁਰੂ ਤੁਸੀਂ ਇਸ ਨੂੰ ਮੰਨਣਾ।
ਹੂੰ
ਉਹਨਾਂ ਤੇ ਕੋਈ ਨਹੀਂ ਕਹਿ ਕੇ ਗਿਆ ਮੇਰੇ ਹਿਸਾਬ ਨਾਲ ਕਿ ਬਈ ਤੁਸੀਂ ਮੇਰੇ ਤੋਂ ਬਾਅਦ ਇਹਨੂੰ ਕਹਿਣਾ। ਉਹ ਕਹਿੰਦਾ ਮੇਰੇ ਤੋਂ ਬਾਅਦ ਵੀ ਤੁਸੀਂ ਮੈਨੂੰ ਹੀ ਮੰਨਣਾ ਹੈ।
ਜੀ।
ਲੇਕਿਨ ਸਾਡੇ ਗੁਰੂ ਮਹਾਰਾਜ ਕਹਿ ਗਿਆ ਕਿ ਮੇਰੇ ਤੋਂ ਬਾਅਦ ਤੁਸੀਂ ਦਸਾਂ ਜਾਮਿਆਂ ਤੋਂ ਬਾਅਦ ਤੁਹਾਡਾ ਜਿਹੜਾ ਗੁਰੂ ਹੈ ਦਸਵਾਂ ਗੁਰੂ, 11ਵਾਂ ਗੁਰੂ ਗੁਰੂ ਗ੍ਰੰਥ ਸਾਹਿਬ ਹੈ।
ਕੋਈ ਹੋਰ ਦੇਹਧਾਰੀ ਗੁਰੂ ਨੂੰ ਮਤਲਬ ਸਵੀਕਾਰ ਨਹੀਂ ਕਰਨਾ।
ਹਾਂ, ਹੋਰ ਦੇਹਧਾਰੀ ਨੂੰ ਨਹੀਂ ਸਵੀਕਾਰ ਕਰਨਾ ਤੇ ਗੁਰੂ ਗ੍ਰੰਥ ਸਾਹਿਬ ਨੂੰ ਤੁਸੀਂ ਆਪਣਾ ਗੁਰੂ ਮੰਨਣਾ ਤੇ ਇਹਦੇ ਵਿੱਚੋਂ ਹੀ ਪ੍ਰਗਟ ਕਰਨਾ ਸਭ ਕੁਝ।
ਜੀ ਜੀ ਬਿਲਕੁਲ। ਇੱਕ ਹੋਰ ਜਿਹੜਾ ਉਹਨਾਂ ਨੇ ਲਾਸਟ ਸਵਾਲ ਜਿਹੜਾ ਚੱਕਿਆ ਅਮਰਿੰਦਰ ਸਿੰਘ ਜੀ, ਕਿ ਗੁਰਬਾਣੀ ਦੇ ਜਿਹੜੇ ਪੇਜ ਸੀਗੇ, ਕਿਉਂਕਿ ਹੋਲੀ ਬੁੱਕ ਹੈ, ਧਾਰਮਿਕ ਗ੍ਰੰਥ ਹੈ, ਉਹਦੇ ਪੇਜ ਹੈ, ਉਹ ਪੰਨੇ ਹੈ, ਕਹਿੰਦੇ ਉਹ ਅੰਗ ਕਦੋਂ ਤੇ ਕਿਸ ਨੇ ਬਣਾਤੇ?
ਇਹ ਤਾਂ ਦੇਖੋ ਸ਼ਰਧਾ ਹੈ। ਹੁਣ ਜੇ ਮਾਲੀ ਸਾਹਿਬ ਨੂੰ ਨਹੀਂ ਸ਼ਰਧਾ ਤੇ ਵਰਕਾ ਕਹਿ ਦੇਣ ਉਹਨੂੰ, ਪੇਜ ਵੀ ਨਾ ਕਹਿਣ, ਪੰਨਾ ਕਹਿ ਦਿਓ ਉਹਨੂੰ, ਆਪਣੀ ਡਾਇਰੀ ਦਾ ਪੰਨਾ ਸਮਝ ਲੈਣ ਉਹ।
ਪੰਨਾ ਕਹਿ ਦਿਓ। ਹੂੰ ਹੂੰ
ਠੀਕ ਹੈ ਨਾ, ਡਾਇਰੀ ਦੇ ਪੰਨੇ ਵੀ ਤਾਂ ਹੁੰਦੇ ਜਿਹਦੇ ਤੇ ਆਪਾਂ ਲਿਖਦੇ ਆਂ, ਤੇ ਉਹ ਤਾਂ ਜਿੰਨਾ ਅਦਬ ਕਰੋਗੇ, ਖੇਡ ਤਾਂ ਅਦਬ ਦੀ ਤੇ ਉਹਦੀ ਹੈ।
ਬਿਲਕੁਲ ਠੀਕ ਹੈ। ਕਹਿੰਦੇ ਉਹ ਲਾਈਨਾਂ ਲਿਖੀਆਂ ਹੋਈਆਂ, ਕਹਿੰਦੇ ਉਹ ਤੁਕਾਂ ਬਣ ਗਈਆਂ, ਉਹ ਪੰਕਤੀਆਂ ਬਣ ਗਈਆਂ।
ਉਹ ਚੱਕਰ ਹੈ ਨਾ, ਜਿਨ੍ਹਾਂ ਨੇ ਨਹੀਂ ਪੜ੍ਹਨੀਆਂ ਉਹਨਾਂ ਲਈ ਲਾਈਨਾਂ ਹੀ ਹੈ।
ਹੂੰ
ਜਿਸ ਬੰਦੇ ਨੇ ਨਹੀਂ ਪੜ੍ਹਨੀਆਂ ਉਹ ਨਹੀਂ ਪੜ੍ਹਨੀਆਂ, ਬਾਕੀ ਸਭ ਕੁਝ ਪੜ੍ਹਨਾ, ਉਹਦੇ ਲਈ ਤਾਂ ਉਹ ਲਾਈਨਾਂ ਹੀ ਹੈਗੀਆਂ। ਜਦੋਂ ਉਸ ਨੂੰ ਪੜ੍ਹੇਗਾ ਉਹਦੇ ਵਿੱਚੋਂ ਗੁਰੂ ਦੀ ਜਿਹੜੀ ਮੱਤ ਪ੍ਰਗਟ ਹੋਏਗੀ, ਫਿਰ ਉਹਨੂੰ ਸਾਰੀ ਖੇਡ ਸਮਝ ਆਏਗੀ।
ਹੂੰ
ਬਿਨਾਂ ਉਸ ਤੋਂ ਖੇਡ ਸਮਝ ਹੀ ਨਹੀਂ ਆਏਗੀ।
ਪਰ ਉਹ ਕਹਿੰਦੇ ਮੈਂ ਨਾਸਤਿਕ ਵੀ ਨਹੀਂ ਆ। ਇਹ ਸਵਾਲ ਫਿਰ
ਆਪਣੇ ਚੱਕਰ ਹੈ ਨਾ, ਆਪਣੇ ਆਪ ਨੂੰ ਤਾਂ ਕਹੀ ਜਾਣ ਮੈਂ ਵਾਹਿਗੁਰੂ ਹਾਂ।
ਹਾਂ
ਐਸੇ ਵੀ ਬੰਦੇ ਹੈਗੇ ਜਿਹੜੇ ਕਹਿੰਦੇ ਮੈਂ ਅਕਾਲ ਪੁਰਖ ਹਾਂ, ਘੁੰਮ ਰਹੇ ਹਾਂ, ਰੱਬ ਹੈ, ਮੈਂ ਸਭ ਕੁਝ ਦੱਸ ਦਾਂਗਾ, ਸਾਰੀ ਤੁਹਾਡੀ ਮੈਂ ਫਿਊਚਰ ਵੀ ਦੱਸ ਦਾਂਗਾ।
ਰੱਬ। ਹਾਂ
ਉਹ ਤਾਂ ਬੰਦੇ ਦੀ ਮੱਤ ਹੈ, ਕਿੱਥੋਂ ਤੱਕ ਉਡਾਰੀ ਮਾਰਦੀ ਹੈ ਉੱਥੋਂ ਤੱਕ ਉਹ ਲੈ ਜਾਂਦਾ।
ਹੂੰ ਬਿਲਕੁਲ ਠੀਕ ਹੈ। ਸੋ ਚੰਡੀਗੜ੍ਹ ਤੋਂ ਐਸਜੀਪੀਸੀ ਮੈਂਬਰ ਰਹੇ ਅਮਰਿੰਦਰ ਸਿੰਘ, ਉਹਨਾਂ ਨਾਲ ਗੱਲ ਚੱਲ ਰਹੀ ਸੀ ਔਰ ਜਿਹੜੇ ਤਿੰਨ ਸਵਾਲ ਚੁੱਕੇ ਸੀਗੇ ਮਾਲਵਿੰਦਰ ਮਾਲੀ ਉਹਨਾਂ ਨੇ ਆਪਣੇ ਸ਼ਬਦਾਂ ਰਾਹੀਂ ਬਿਆਨ ਕੀਤਾ ਹੈ। ਅਮਰਿੰਦਰ ਸਿੰਘ ਉਹਨਾਂ ਤੇ ਕਹਿ ਰਹੇ ਨੇ ਇਹ ਤਾਂ ਮਨ ਦੀ ਸਮਝਣ ਦੀ ਗੱਲ ਹੈ। ਜੇ ਆਪਾਂ ਕਹੀਏ ਅਲਪ ਬੁੱਧੀ ਕਹਿ ਦਈਏ, ਬੁੱਧੀਹੀਣ ਕਹਿ ਦਈਏ, ਜਾਂ ਕੋਈ ਕਿਸੇ ਤਰ੍ਹਾਂ ਆਪਣੇ ਭਾਵ ਜੇ ਪ੍ਰਗਟ ਕਰ ਰਿਹਾ ਤਾਂ ਉਹਦੀ ਆਪਣੀ ਨਿੱਜੀ ਸੋਚ ਹੈਗੀ ਹੈ। ਬਾਕੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਹੜੇ ਉਹੀ ਸਾਡੇ ਹਰ ਤਰ੍ਹਾਂ ਨਾਲ ਹਰ ਰੂਪ ਦੇ ਵਿੱਚ ਗੁਰੂ ਹੈਗੇ ਨੇ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ। ਧੰਨਵਾਦ।